ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਜ਼ੀਰੋ ਬਵੰਜਾ ਚੌਂਤੀ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਦਾ ਸਹੀ ਟਾਈਮ ਕਦੋਂ ਆ, ਕਿਹੜੀ ਸਪਰੇਅ ਕਰਨੀ ਆ ਦੋਨਾਂ ਐਨ ਪੀ ਕੇ ਦੇ ਵਿੱਚੋਂ ਆਪਾਂ, ਤੇ ਇਹਨਾਂ ਦਾ ਸਹੀ ਟਾਈਮ ਕਦੋਂ ਆ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੇ YouTube channel ਨਾਲ ਜੁੜੇ ਹਨ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਜੇ ਗੱਲਬਾਤ ਕਰੀਏ ਆਪਾਂ ਦੋਨਾਂ ਐਨ ਪੀ ਕੇ ਦੇ ਵਿੱਚੋਂ ਤਾਂ ਜ਼ੀਰੋ ਬਵੰਜਾ ਚੌਂਤੀ ਆ ਜਿਹੜਾ, ਇਹਦੀ ਆਪਾਂ ਸਪਰੇਅ ਜਦੋਂ ਕਣਕ ਆਪਣੀ ਸੱਤਰ ਪਝੱਤਰ ਦਿਨ ਦੀ ਹੋ ਜਾਂਦੀ ਹੈ ਤਾਂ ਉਦੋਂ ਆਪਾਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰਨੀ ਆ। ਜਦੋਂ ਆਪਣੇ ਕਣਕ ਦਾ ਜਿਹੜਾ ਛੋਟਾ ਜਿਹਾ ਛਿੱਟਾ ਬਣਨਾ ਸਟਾਰਟ ਹੋ ਜਾਂਦਾ ਗਾ, ਤਾਂ ਜ਼ੀਰੋ ਬਵੰਜਾ ਚੌਂਤੀ ਦਾ ਜਿਹੜਾ ਸਿੱਧਾ ਸੰਬੰਧ ਹੈਗਾ ਆਪਣੇ ਝਾੜ ਦੇ ਨਾਲ ਹੈਗਾ ਗਾ, ਕਿਉਂਕਿ ਇਹਦੇ ਵਿੱਚ ਜਿਹੜੇ ਦੋ ਤੱਤ ਹੈਗੇ, ਬਵੰਜਾ ਪਰਸੈਂਟੇਜ ਫਾਸਫੋਰਸ ਯਾਨੀ ਕਿ ਜਿਹਨੂੰ ਆਪਾਂ ਡੀ ਏ ਪੀ ਵੀ ਕਹਿ ਦਿੰਦੇ ਹੈਗੇ, ਤੇ ਚੌਂਤੀ ਪਰਸੈਂਟ ਆ ਜਿਹੜੀ ਪੋਟਾਸ਼ ਹੁੰਦੀ ਹੈਗੀ। ਤੇ ਪੋਟਾਸ਼ ਤੇ ਡੀ ਏ ਪੀ ਜਿਹੜੀ ਕਣਕ ਦੀ ਫਸਲ ਲਈ ਬਹੁਤ ਜ਼ਰੂਰੀ ਤੱਤ ਆ, ਇਹਨਾਂ ਨੇ ਆਪਣਾ ਝਾੜ ਨਿਰਭਰ ਕਰਨਾ ਗਾ। ਤੇ ਕਿਸਾਨ ਵੀਰੋ, ਕਈ ਕਿਸਾਨ ਵੀਰਾਂ ਨੂੰ ਬਿਜਾਈ ਸਮੇਂ ਆ ਜਿਹੜੀ ਡੀ ਏ ਪੀ ਘੱਟ ਮਿਲੀ ਸੀ ਜਾਂ ਉਹਨਾਂ ਨੇ ਐਨ ਪੀ ਕੇ ਰਾਹੀਂ ਡੀ ਏ ਪੀ ਦੀ ਪੂਰਤੀ ਕੀਤੀ ਆ, ਤਾਂ ਉਹ ਕਿਸਾਨ ਵੀਰ ਹੁਣ ਜਦੋਂ ਆਪਣੀ ਕਣਕ ਸੱਤਰ ਪਝੱਤਰ ਦਿਨਾਂ ਦੀ ਹੋ ਗਈ ਹੈ ਤੇ ਛੋਟਾ ਜਿਹਾ ਛਿੱਟਾ ਬਣਨ ਲੱਗ ਗਿਆ, ਹੁਣ ਆਪਾਂ ਜਿਹੜੀ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਸਕਦੇ ਹਾਂ। ਡੇਢ ਕਿਲੋ ਤੱਕ ਆਪਾਂ ਜ਼ੀਰੋ ਬਵੰਜਾ ਚੌਂਤੀ ਵਰਤ ਸਕਦੇ ਹਾਂਗੇ। ਜੇ ਤੁਸੀਂ ਸੌ ਲੀਟਰ ਪਾਣੀ ਲਾਉਣਾ ਤਾਂ ਇੱਕ ਕਿਲੋ ਤੱਕ ਵਰਤ ਲਓ, ਜੇ ਡੇਢ ਸੌ ਦੋ ਸੌ ਲੀਟਰ ਪਾਣੀ ਲਾਉਣਾ ਤਾਂ ਤੁਸੀਂ ਦੋ ਕਿਲੋ ਤੱਕ ਵੀ ਵਰਤ ਸਕਦੇ ਹੋਗੇ। ਜ਼ੀਰੋ ਬਵੰਜਾ ਚੌਂਤੀ ਦੀ ਹੁਣ ਆਪਾਂ ਸਪਰੇਅ ਕਰ ਦੇਣੀ ਹੈਗੀ ਸੱਤਰ ਪਝੱਤਰ ਦਿਨ ਦੀ ਕਣਕ ਤੇ, ਕਿਉਂਕਿ ਇਹਦੇ ਨਾਲ ਹੋਣਾ ਕੀ ਹੈਗਾ, ਬੱਲੀ ਜਿਹੜੀ ਹੁਣ ਆਪਣੀ ਬਣ ਰਹੀ ਹੈ, ਬੱਲੀ ਦਾ ਜਿਹੜਾ ਸਾਈਜ਼ ਵਧਣਾ ਗਾ ਜੇ ਉਹਨੂੰ ਫਾਸਫੋਰਸ ਮਿਲੂਗੀ, ਤੇ ਨਾਲ ਜੇ ਬੱਲੀ ਦਾ ਸਾਈਜ਼ ਵਧੂਗਾ ਤਾਂ ਆਪਣੇ ਬੱਲੀ ਦੇ ਵਿੱਚ ਆ ਜਿਹੜੀ ਦਾਣਿਆਂ ਦੀ ਗਿਣਤੀ ਵੀ ਵਧੂਗੀ। ਤੇ ਹੁਣ ਜਿਹੜਾ ਤੁਸੀਂ ਐਨ ਪੀ ਕੇ, ਬੜੇ ਕਿਸਾਨ ਵੀਰ ਪੁੱਛ ਰਹੇ ਕਿ ਜ਼ੀਰੋ ਬਵੰਜਾ ਚੌਂਤੀ ਕਰੀਏ ਜਾਂ ਤੇਰਾਂ ਜ਼ੀਰੋ ਪੰਤਾਲੀ ਕਰੀਏ। ਹੁਣ ਜਿਹੜਾ ਜ਼ੀਰੋ ਬਵੰਜਾ ਚੌਂਤੀ ਦਾ ਟਾਈਮ ਹੈਗਾ, ਅੱਗੇ ਆਉਣ ਵਾਲਾ ਜਿਹੜਾ ਟਾਈਮ ਹੈਗਾ ਜਦੋਂ ਆਪਣੀ ਕਣਕ ਗੋਭ ਦੇ ਵਿੱਚ ਹੋਊਗੀ ਬੱਲੀ, ਤਾਂ ਉਦੋਂ ਆਪਾਂ ਜਿਹੜਾ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨੀ ਆ। ਬੜੇ ਕਿਸਾਨ ਵੀਰਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਹੀ ਟਾਈਮ ਕਿਹੜਾ ਹੈਗਾ। ਸਹੀ ਟਾਈਮ ਕਿਸਾਨ ਵੀਰੋ ਤੁਹਾਨੂੰ ਮੈਂ ਜਿਹੜਾ ਫਾਰਮੂਲਾ ਦੱਸ ਦਿੰਦਾ ਗਾ, ਆਪਣਾ ਦੇਸੀ ਜਿਹਾ ਫਾਰਮੂਲਾ ਗਾ ਜਿਹੜਾ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਆ। ਜਦੋਂ ਕੋਈ ਤੁਹਾਨੂੰ ਇੱਕ ਅੱਧੀ ਬੱਲੀ ਖੇਤ ਦੇ ਵਿੱਚ ਨਸਾਰਾ ਕਰ ਗਈ, ਦਿਖਾਈ ਦੇਣ ਲੱਗ ਪਈ, ਆਪਾਂ ਉਦੋਂ ਵੀ ਇੱਕ ਸਪਰੇਅ ਕਰ ਸਕਦੇ ਹਾਂ। ਜਦੋਂ ਆਪਾਂ ਨੂੰ ਕੋਈ ਇੱਕ ਦੋ ਪਰਸੈਂਟ ਜਿਹੜੀਆਂ ਬੱਲੀਆਂ ਦਿਖਾਈ ਦੇਣ ਲੱਗ ਪਈਆਂ ਆਪਣੇ ਖੇਤ ਦੇ ਵਿੱਚ, ਉਦੋਂ ਆਪਾਂ ਤਿੰਨ ਇਹ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ। ਤੇ ਜ਼ੀਰੋ ਬਵੰਜਾ ਚੌਂਤੀ ਤਾਂ ਹੁਣ ਤੁਹਾਨੂੰ ਦੱਸ ਹੀ ਦਿੱਤਾ ਕਿ ਸੱਤਰ ਪਝੱਤਰ ਦਿਨ ਤੇ ਜ਼ੀਰੋ ਬਵੰਜਾ ਚੌਂਤੀ ਆ ਜਿਹੜਾ ਕਰਨਾ ਗਾ। ਤੇਰਾਂ ਜ਼ੀਰੋ ਪੰਤਾਲੀ ਆਪਾਂ ਗੋਭ ਤੇ ਕਰਨਾ। ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਜਿਹੜੀ ਤੇਰਾਂ ਪਰਸੈਂਟ ਯੂਰੀਆ ਤੇ ਪੰਤਾਲੀ ਪਰਸੈਂਟ ਆ ਜਿਹੜੀ ਪੋਟਾਸ਼ ਹੁੰਦੀ ਹੈਗੀ, ਕਿਉਂਕਿ ਗੋਭ ਦੇ ਸਮੇਂ ਆਪਾਂ ਜਿਹੜੀ ਯੂਰੀਆ ਹੁੰਦੀ ਆਪਾਂ ਉਹ ਪਹਿਲਾਂ ਪੂਰੀ ਕਰ ਦਿੰਦੇ ਹਾਂ, ਤੇ ਗੋਭ ਦੇ ਸਮੇਂ ਵੀ ਜਿਹੜੀ ਯੂਰੀਆ ਤੱਤ ਦੀ ਲੋੜ ਹੁੰਦੀ ਹੈਗੀ, ਕਿਉਂਕਿ ਯੂਰੀਆ ਤੱਤ ਨਾਲ ਆਪਣੀ ਜਿਹੜੀ ਫਸਲ ਆ ਹਰੀ ਭਰੀ ਰਹਿਣੀ ਹੈ, ਤੇ ਜਿੰਨੀ ਹਰੀ ਭਰੀ ਰਹੂਗੀ ਓਨੀ ਹੀ ਜਿਹੜੇ ਆਪਣਾ ਝਾੜ ਵੱਧ ਆਉਣਾ, ਝੰਡਾ ਪੱਤਾ ਜਿਹੜਾ ਝੰਡੇ ਪੱਤੇ ਰਾਹੀਂ ਆ ਜਿਹੜੀ ਖੁਰਾਕ ਮਿਲਣੀ ਆ। ਅਤੇ ਜੇ ਹਰੀ ਭਰੀ ਆਪਣਾ ਝੰਡਾ ਪੱਤਾ ਰਹੂਗਾ ਤਾਂ ਉਨੀ ਵਧੀਆ ਖੁਰਾਕ ਮਿਲੂਗੀ ਅਤੇ ਬੱਲੀ ਦਾ ਸਾਈਜ਼ ਵਧਣਾ ਗਾ, ਦਾਣਿਆਂ ਦੀ ਗਿਣਤੀ ਵਧੂਗੀ, ਦਾਣਿਆਂ ਦੇ ਵਿੱਚ ਚਮਕ ਆਊਗੀ, ਕਿਉਂਕਿ ਇਹਦੇ ਵਿੱਚ ਪੋਟਾਸ਼ ਹੁੰਦੀ ਹੈਗੀ। ਅਤੇ ਤੇਰਾਂ ਜ਼ੀਰੋ ਪੰਤਾਲੀ ਆਪਾਂ ਗੋਭ ਸਮੇਂ ਕਰਨਾ। ਤੇਰਾਂ ਜ਼ੀਰੋ ਪੰਤਾਲੀ ਆਪਾਂ ਚਾਰ ਕਿਲੋ ਤੀਕਰ ਸਿਫਾਰਸ਼ ਹੈ ਯੂਨੀਵਰਸਿਟੀ ਦੀ। ਜੇ ਆਪਾਂ ਦੋ ਸੌ ਲੀਟਰ ਪਾਣੀ ਲਾਉਣੇ ਆ ਤਾਂ ਤੇਰਾਂ ਜ਼ੀਰੋ ਪੰਤਾਲੀ ਆਪਾਂ ਚਾਰ ਕਿਲੋ ਵਰਤਣਾ। ਅਦਰਵਾਈਜ਼ ਜੇ ਤੁਹਾਨੂੰ ਲੱਗਦਾ ਵੀ ਕਿ ਜ਼ਿਆਦਾ ਮਹਿੰਗਾ ਪੈਂਦਾ ਤਾਂ ਤੁਸੀਂ ਜਿਹੜਾ ਇਹਨੂੰ ਦੋ ਕਿਲੋ ਤੀਕਰ ਵਰਤ ਸਕਦੇ ਹੋ। ਸੌ ਲੀਟਰ ਪਾਣੀ ਲਾ ਕੇ ਦੋ ਕਿਲੋ ਜਿਹੜੇ ਤੇਰਾਂ ਜ਼ੀਰੋ ਪੰਤਾਲੀ ਦੀ ਤੁਸੀਂ ਸਪਰੇਅ ਕਰ ਸਕਦੇ ਹੋਗੇ। ਸਪਰੇਅ ਦਾ ਤੁਹਾਨੂੰ ਸਹੀ ਟਾਈਮ ਦੱਸਤਾ ਗਾ, ਜਦੋਂ ਫਾਰਮੂਲਾ ਹੈ ਦੱਸਤਾ ਵੀ ਜਦੋਂ ਆਪਣਾ ਖੇਤ ਦੇ ਵਿੱਚ ਕੋਈ ਤੁਹਾਨੂੰ ਦੋ ਚਾਰ ਪਰਸੈਂਟ ਆ ਜਿਹੜੀਆਂ ਬੱਲੀਆਂ ਦਿਖਾਈ ਦੇਣ ਲੱਗ ਪੈਣ, ਉਦੋਂ ਵੀ ਕਰ ਸਕਦੇ ਆ, ਜਾਂ ਫਿਰ ਆਪਣੀ ਜਦੋਂ ਬੱਲੀ ਗੋਹ ਦੇ ਵਿੱਚ ਹੁੰਦੀ ਹੈ ਨਿਸਾਰਾ ਸ਼ੁਰੂ ਕਰਨ ਤੋਂ ਪਹਿਲਾਂ, ਉਦੋਂ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ ਅਤੇ ਆਪਾਂ ਨੂੰ ਇਹਦੇ ਚੰਗੇ ਰਿਜ਼ਲਟ ਮਿਲਣਗੇ, ਕਿਉਂਕਿ ਇਹ ਹਰਿਆ ਭਰਿਆ ਕਰਦਾ। ਜਦੋਂ ਅੱਗੇ ਜਾ ਕੇ ਆਪਾਂ ਹੀਟ ਸਟਰੈਸ ਵੱਧਦਾ ਗਾ ਅਤੇ ਜਿੰਨੀ ਆਪਣੀ ਫਸਲ ਹਰੀ ਭਰੀ ਹੋਊਗੀ ਉਨੀ ਗਰਮੀ ਤੋਂ ਬਚੂਗੀ ਅਤੇ ਆਪਣਾ ਝਾੜ ਵਧੂਗਾ। ਕਿਉਂਕਿ ਆਪਾਂ ਅਕਸਰ ਗਰਮੀਆਂ ਦੇ ਵਿੱਚ ਵੇਹਣੇ ਨਾ ਜਿਹੜੇ ਗਰੀਨ ਕਾ ਚਾਦਰਾਂ ਜਿਹੀਆਂ ਆਪਾਂ ਪਾ ਦਿੰਦੇ ਹਾਂ, ਕਿਉਂਕਿ ਉਹ ਠੰਡਕ ਦਿੰਦੀਆਂ ਗੀਆਂ, ਤਾਂ ਆਪਾਂ ਹਰੀਆਂ ਚਾਦਰਾਂ ਪਾਉਂਦੇ ਆਂਗੇ। ਕਿਸੇ ਵੀ ਆਪਾਂ ਸਬਜ਼ੀ 'ਤੇ ਵੀ ਪਾ ਦਿੰਦੇ ਹਾਂ, ਬਾਕੀ ਘਰਾਂ ਦੇ ਵਿੱਚ ਵੀ ਹੁਣ ਤਾਂ ਬਹੁਤ ਪਾਉਣ ਲੱਗ ਪਏ ਜਿਹੜੀਆਂ ਗਰੀਨ ਚਾਦਰਾਂ ਹੁੰਦੀਆਂ, ਉਹਦੇ ਨਾਲ ਠੰਡਕ ਮਿਲਦੀ ਹੈ ਗਰੀਨ ਕੱਪੜੇ ਦੇ ਨਾਲ। ਅਤੇ ਜੇ ਆਪਣੀ ਫਸਲ ਗਰੀਨ ਰਹੂਗੀ, ਗਰੀਨਰੀ ਜ਼ਿਆਦਾ ਰਹੂਗੀ ਗਰਮੀ ਦੇ ਵਿੱਚ, ਤੇ ਓਨਾ ਹੀ ਆਪਣਾ ਝਾੜ ਵਧਣਾ ਗਾ। ਅਤੇ ਦੋ ਆਪਾਂ ਸਪਰੇਆਂ ਕਰ ਸਕਦੇ ਹਾਂ ਤੇਰਾਂ ਜ਼ੀਰੋ ਪੰਤਾਲੀ ਦੀਆਂ, ਇੱਕ ਗੋਭ ਸਮੇਂ ਅਤੇ ਇੱਕ ਆਪਣਾ ਜਦੋਂ ਬੂਰ ਝੜ ਜਾਂਦਾ ਅਤੇ ਦੋਧਾ ਪੈਂਦਾ ਗਾ, ਉਸ ਟਾਈਮ ਆਪਾਂ ਦੂਜੀ ਐਨ ਪੀ ਕੇ ਦੀ ਸਪਰੇਅ ਵੀ ਕਰ ਸਕਦੇ ਆਂਗੇ। ਅਤੇ ਨਾਲ ਆਪਾਂ ਐਨ ਪੀ ਕੇ ਸਪਰੇਅ ਦੇ ਨਾਲ ਆਪਾਂ ਬੋਰੋਨ ਲੈ ਵਰਤ ਸਕਦੇ ਹਾਂ ਜੀ। ਬੋਰਨ ਆ ਜਿਹੜਾ ਸੱਠ ਤੋਂ ਸੱਤਰ ਗ੍ਰਾਮ ਆ ਜਿਹੜੀ ਬੋਰਨ ਦੀ ਡੋਜ਼ ਰੱਖਣੀ ਹੈਗੀ, ਜ਼ਿਆਦਾ ਬੋਰਨ ਦੀ ਡੋਜ਼ ਨਹੀਂ ਰੱਖਣੀ, ਕਿਉਂਕਿ ਜਾਂ ਬਰਨਿੰਗ ਦੀ ਸਮੱਸਿਆ ਆਉਂਦੀ ਹੈ। ਕਈ ਵਾਰ ਕਿਸਾਨ ਵੀਰ ਕਹਿੰਦੇ ਆ ਕਿ ਸੱਠ ਸੱਤਰ ਨਾਲ ਕੀ ਬਣੂਗਾ, ਡੋਜ਼ ਆਪਦੇ ਹਿਸਾਬ ਦੇ ਨਾਲ ਹੀ ਵਧਾ ਲੈਂਦੇ ਆ ਜਾਂ ਉਹਨਾਂ ਨੂੰ ਪ੍ਰੋਪਰ ਡੋਜ਼ ਦਾ ਪਤਾ ਨਹੀਂ ਹੁੰਦਾ ਗਾ। ਅਤੇ ਜਦੋਂ ਆਪਾਂ ਡੋਜ਼ ਵਧਾਉਂਦੇ ਹਾਂ ਤਾਂ ਬਰਨਿੰਗ ਦੀ ਸਮੱਸਿਆ ਆ ਜਾਂਦੀ ਹੈ, ਪੱਤੇ ਆ ਜਿਹੜੇ ਲਾਲ ਜਿਹੇ ਹੋ ਜਾਂਦੇ ਹੈਗੇ, ਉਹਦੇ ਨਾਲ ਆਪਣਾ ਨੁਕਸਾਨ ਹੁੰਦਾ ਗਾ। ਡੋਜ਼ ਆ ਜਿਹੜੀ ਸੱਠ ਤੋਂ ਸੱਤਰ ਗ੍ਰਾਮ ਰੱਖਣੀ ਹੈ ਬੋਰਨ ਦੀ ਡੋਜ਼ ਐਨ ਪੀ ਕੇ ਜ਼ੀਰੋ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ। ਅਤੇ ਹੋਰ ਆਪਾਂ ਜੇ ਫੰਗੀਸਾਈਡ ਕਰਨਾ ਤਾਂ ਕਰ ਵੀ ਸਕਦੇ ਹਾਂ, ਕਿਉਂਕਿ ਹੁਣ ਇਹ ਜਿਹੜੇ ਐਨ ਪੀ ਕੇ ਆਉਂਦੇ ਇਹਨਾਂ ਦੇ ਨਾਲ ਆਪਾਂ ਫੰਗੀਸਾਈਡ ਰਲਾ ਕੇ ਕਰ ਸਕਦੇ ਆਂਗੇ। ਜੇ ਤੁਸੀਂ ਫੰਗੀਸਾਈਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਕਿਉਂਕਿ ਕਈ ਕਿਸਾਨ ਵੀਰਾਂ ਨੂੰ ਹੁੰਦਾ ਕਿ ਬੀਜ ਤਿਆਰ ਕਰਨਾ ਹੁੰਦਾ ਉਹਨਾਂ ਨੇ ਅਤੇ ਚੰਗੀ ਕੁਆਲਿਟੀ ਬਣਾਉਣੀ ਹੁੰਦੀ, ਉਹ ਫੰਗੀਸਾਈਡ ਵੀ ਕਰ ਸਕਦੇ ਆ। ਅਦਰਵਾਈਜ਼ ਜੇ ਤੁਸੀਂ ਫੰਗੀਸਾਈਡ ਨਹੀਂ ਕਰਨਾ ਗਾ ਤਾਂ ਫੰਗੀਸਾਈਡ ਬਿਨਾਂ ਤੁਹਾਡਾ ਸਰ ਵੀ ਸਕਦਾ, ਅਲੱਗ ਸਪਰੇਅ ਕਰ ਸਕਦੇ ਹੋਗੇ। ਅਤੇ ਧੰਨਵਾਦ ਜੀ। ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਅਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਅਤੇ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।